ਸਤਿ ਸ੍ਰੀ ਅਕਾਲ ਜੀ। ਛੋਟੇ ਹੁੰਦੇ ਅਸੀਂ ਬੱਚੇ ਇੱਕ ਦੂਜੇ ਨੂੰ ਕਹਿੰਦੇ ਹੁੰਦੇ ਸੀ, ਤੂੰ ਕਹਿ ਗੋਡਾ, ਉਹਨੇ ਕਹਿਣਾ ਗੋਡਾ, ਤੇ ਕਹਿਣਾ ਫਿੱਟੇ ਮੂੰਹ ਤੁਹਾਡਾ। ਬਸ ਆਹੀ ਕੁਛ ਆ ਗੋਡੇ ਗੋਡੇ ਚਾਅ ਟੂ ਫਿਲਮ ਦੇ ਵਿੱਚ। ਲੇਖਕ ਨਿਰਦੇਸ਼ਕ ਨੂੰ ਫਿੱਟੇ ਮੂੰਹ ਕਹਿਣਾ ਹੀ ਪੈਣਾ। ਕੋਈ ਫਿਲਮ ਹਿੱਟ ਹੋ ਜਾਂਦੀ ਆ, ਕਿਉਂਕਿ ਪਹਿਲੀ ਫਿਲਮ ਬਹੁਤ ਵਧੀਆ ਹਿੱਟ ਰਹੀ ਆ, ਇਹਨੂੰ ਨੈਸ਼ਨਲ ਅਵਾਰਡ ਵੀ ਮਿਲਿਆ, ਤੇ ਜ਼ਰੂਰੀ ਨਹੀਂ ਹੁੰਦਾ, ਜਿਵੇਂ ਕਹਿੰਦੇ ਕਾਠ ਕੀ ਹਾਂਡੀ ਵਾਰ-ਵਾਰ ਚੜ੍ਹਦੀ ਹੈ ਨਾ, ਲੱਕੜ ਦੀ ਪਤੀਲੀ ਵਾਰ-ਵਾਰ ਨਹੀਂ ਚੜ੍ਹਦੀ। ਤੇ ਇਹਨਾਂ ਨੇ ਵੀ ਕੀ ਕੀਤਾ ਜੀ, ਯਾਰ ਫਿਲਮ ਪਹਿਲੀ ਚੱਲ ਗਈ ਆ, ਕੀ ਕੀਤਾ ਜਾਵੇ, ਦੂਜੀ ਫਿਲਮ ਬਣਾ ਲਈਏ। ਕਹਿੰਦਾ ਚਲੋ ਬਣਾ ਲਓ। ਕਿਵੇਂ ਬਣਾਈਏ, ਕਹਾਣੀ ਤਾਂ ਹੈ ਨਹੀਂ। ਲੈ ਕਹਾਣੀ ਦੀ ਕਿਹੜੀ ਗੱਲ ਆ, ਪਹਿਲੀ ਫਿਲਮ 'ਚ ਇੱਕ ਵਿਆਹ ਦਿਖਾਇਆ ਸੀ, ਇਹ 'ਚ ਤਿੰਨ ਦਿਖਾ ਦਿੰਦੇ ਆ। ਪਹਿਲੀ ਦੇ ਵਿੱਚ ਜਨਾਨੀਆਂ ਨੂੰ ਥੱਲੇ ਲਾਇਆ ਸੀ ਬੰਦਿਆਂ ਨੇ, ਇਹਦੇ ਵਿੱਚ ਆਪਾਂ ਬੰਦਿਆਂ ਨੂੰ ਥੱਲੇ ਲਾ ਦਿੰਦੇ ਆ। ਬਸ ਆਹੀ ਸਾਰਾ ਰੌਲਾ ਘਚੋਲਾ ਪਾ ਕੇ ਕਹਾਣੀ ਇਕੱਠੀ ਕਰਕੇ ਫਿਲਮ ਬਣਾਤੀ। ਉਹ ਜਿਵੇਂ ਕਹਿੰਦੇ ਨੇ ਤੀਜਾ ਰਲਿਆ ਤੇ ਕੰਮ ਗਲਿਆ, ਉਵੇਂ ਹੀ ਪਿਛਲੀ ਫਿਲਮ ਦੀ ਕਾਟ ਦੇ ਵਿੱਚ ਲਿਆ ਕੇ ਇਹਨਾਂ ਨੇ ਵਾਰਤਾ ਐਮੀ ਵਿਰਕ, ਤੇ ਐਮੀ ਵਿਰਕ ਜਦੇ ਹੋ ਗਿਆ ਤਾਂ ਪਿਛਲੀ ਫਿਲਮ ਦੇ ਵਿੱਚ ਜਿਵੇਂ ਆਪਾਂ ਨੂੰ ਪਤਾ ਗੁਰਜੈਜ਼ ਤੇ ਗੀਤਾਜ ਪਿੰਦਰਕੇ ਨੇ ਬਹੁਤ ਸੋਹਣੇ ਜਿਹੜੇ ਮੇਲ ਕਰੈਕਟਰ ਨਿਭਾਏ ਸੀ, ਤੇ ਐਮੀ ਆਏ ਹੁਣ ਆਏ ਤੇ ਉਹ ਵਿਚਾਰੇ ਖੁੱਡੇ ਲਾਈਨ ਲਾਤੇ। ਤੇ ਬਾਕੀ ਜਿਹੜੀ ਗੱਲ ਹੁਣ ਮੈਂ ਤੁਹਾਨੂੰ ਦੱਸਿਆ ਵੀ ਕਹਾਣੀ, ਪਹਿਲਾਂ ਜਨਾਨੀਆਂ ਨੂੰ ਬਰਾਤ ਨਹੀਂ ਜਾਣ ਦਿੰਦੇ ਸੀ, ਐਤਕੀ ਜਨਾਨੀਆਂ ਕਹਿੰਦੀਆਂ ਬੰਦੇ ਹੁੰਦੇ ਕੌਣ, ਅਸੀਂ ਆਪੇ ਮੁੰਡਾ ਵਿਆਹ ਲਵਾਂਗੇ। ਔਰ ਬੰਦਿਆਂ ਦੇ ਨਾਲ ਐਡੀ ਕੁ ਬਦਤਮੀਜ਼ੀ ਦੇ ਨਾਲ ਉਹ ਪੇਸ਼ ਆ ਰਹੀਆਂ ਜਨਾਨੀਆਂ। ਮੈਂ ਲੇਖਕ ਨੂੰ ਜਾਂ ਨਿਰਦੇਸ਼ਕ ਨੂੰ ਜਾਂ ਜਿਹੜੇ ਫਿਲਮ ਦੇ ਹੋਰ ਸਪੋਰਟਿੰਗ ਕਾਸਟ ਜਾਂ ਕਰੂ ਵਾਲਿਆਂ ਨੂੰ ਪੁੱਛਣਾ ਚਾਹੂੰਗਾ ਵੀ ਤੁਹਾਡੇ ਘਰੇ ਦੇ ਵਿੱਚ ਤੁਹਾਡੀਆਂ ਮਾਵਾਂ ਜਾਂ ਤੁਹਾਡੀਆਂ ਪਤਨੀਆਂ ਜਾਂ ਤੁਹਾਡੀਆਂ ਭੈਣਾਂ ਇੱਦਾਂ ਗੱਲ ਕਰਦੀਆਂ? ਤਾਨੀਆ ਨੇ ਇਸ ਫਿਲਮ ਦੇ ਵਿੱਚ ਵਕੀਲ ਤੇ ਕੁੜੀ ਦਾ ਕਿਰਦਾਰ ਕੀਤਾ, ਪਰ ਉਹਦੀ ਬੋਲਬਾਣੀ ਤੋਂ ਕਿਤੇ ਵੀ ਉਹ ਲੱਗਦਾ ਨਹੀਂ ਵਕੀਲ ਹੋਊਗੀ, ਕਿਉਂਕਿ ਵਕੀਲ ਨੂੰ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ, ਤੇ ਉਲਟਾ ਉਹ ਵਿੱਚ ਟੂਣੇ ਵੀ ਕਰੀ ਜਾਂਦੀ ਆ। ਤੁਸੀਂ ਅਗਾਂਹ ਵਧੂ ਜਨਾਨੀਆਂ ਬਣ ਰਹੇ ਹੋ, ਪਰ ਟੂਣੇ ਕਰੀ ਜਾਂਦੇ ਆ। ਹੱਦ ਵਾਲੀ ਗੱਲ ਹੈ ਯਾਰ, ਸਮਝ ਤੋਂ ਬਾਹਰ ਹੀ ਕੰਮ ਹੋਇਆ ਪਿਆ। ਮਤਲਬ ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਜਿਹਦੇ 'ਚ ਬੱਬੂ ਮਾਨ ਤੇ ਜਗਦੀਪ ਸਿੱਧੂ ਦੀ ਤੁਲਨਾ ਕੀਤੀ ਸੀ ਵੀ ਦੋਵੇਂ ਨੇ ਪੁਰਾਣਾ ਕੰਮ ਆਪਣਾ ਆਪ ਹੀ ਦੇਖ ਕੇ ਹੁਣ ਕਰਦੇ ਹੋਣਾ ਵੀ ਯਾਰ ਅਸੀਂ ਇਹ ਕੀ ਕੀਤਾ। ਤੇ ਜਗਦੀਪ ਦੇ ਕਿਸੇ ਫੈਨ ਨੇ ਮੈਨੂੰ ਥੱਲੇ ਕਮੈਂਟ ਕੀਤਾ ਸੀ, ਇਸ ਫਿਲਮ ਦੀ ਕਾਸਟ ਦੇ ਵਿੱਚ ਵੀ ਉਹ ਬੰਦਾ ਸ਼ਾਇਦ ਜਾਂ ਫਿਲਮ ਦੇ ਕਰੂ ਨਾਲ ਜੁੜਿਆ ਹੋਊਗਾ ਬੰਦਾ, ਉਹਨੇ ਮੈਨੂੰ ਕਿਹਾ ਸੀ ਭਾਜੀ ਤੁਸੀਂ ਇਹ ਫਿਲਮ ਜ਼ਰੂਰ ਦੇਖਿਓ, ਤੁਹਾਨੂੰ ਨਿਰਾਸ਼ ਨਹੀਂ ਕਰੂਗੀ। ਤੇ ਉਸ ਮਿੱਤਰ ਪਿਆਰੇ ਨੂੰ ਮੈਂ ਇਹੀ ਕਹੂੰਗਾ ਵੀ ਯਾਰ ਘੱਟੋ ਘੱਟ ਤੂੰ ਮੈਨੂੰ ਹੁਣ ਫੇਰ ਦੁਬਾਰਾ ਇਹ ਪੋਸਟ ਦੇ ਥੱਲੇ ਕਮੈਂਟ ਕਰਕੇ ਦੱਸੀਂ ਵੀ ਤੁਹਾਡੇ ਘਰ ਦੇ ਵਿੱਚ ਲੇਡੀਜ਼ ਇੱਦਾਂ ਗੱਲ ਕਰਦੀਆਂ ਆ। ਤੇ ਮੈਂ ਚਲੋ ਨਾਂ ਤਾਂ ਹੁਣ ਵੀਰੇ ਦਾ ਕੀ ਲੈਣਾ, ਮੈਂ ਕਮੈਂਟ ਵੀ ਉਹਦਾ ਬਲਰ ਕਰਕੇ ਚਲਾਊਂਗਾ, ਪਰ ਉਹਨੂੰ ਆਪ ਨੂੰ ਪਤਾ ਵੀ ਉਹਨੇ ਕੀ ਕਮੈਂਟ ਕੀਤਾ ਸੀ। ਤੇ ਉਹ ਮੇਰਾ ਵੀਰ ਜ਼ਰੂਰ ਦੱਸੇ, ਚਾਹੇ ਕਿਸੇ ਜਾਅਲੀ ਆਈਡੀ ਤੋਂ ਆ ਕੇ ਦੱਸ ਦੇਵੇ ਵੀ ਉਹਨਾਂ ਦੇ ਘਰੇ ਦੇ ਵਿੱਚ ਔਰਤਾਂ ਇੱਦਾਂ ਗੱਲ ਕਰਦੀਆਂ। ਤੇ ਰਿਵਿਊ ਘੱਟ ਤੇ ਫਰਸਟ੍ਰੇਸ਼ਨ ਜ਼ਿਆਦਾ ਮੈਂ ਕੱਢ ਰਿਹਾ ਆਪਣੀ, ਕਿਉਂਕਿ ਯਾਰ ਜਿਹਦੀ ਕਮਾਈ ਲੱਗੀ ਆ ਭਾਈ ਉਹਨੂੰ ਗੁੱਸਾ ਆਉਣਾ ਤੇ ਉਹਨੇ ਕੱਢਣੀ ਵੀ ਆ। ਆਹ ਬੰਨੇ ਹੱਥ ਮੇਰੇ ਜਗਦੀਪ ਭਾਜੀ, ਪੁਰਾਣੀਆਂ ਡਾਇਰੀਆਂ ਦੇਖ ਲਓ ਯਾਰ, ਜਿੱਦਾਂ ਤੁਸੀਂ ਕਿਸਮਤ ਲਿਖੀ ਆ, ਹਰਜੀਤਾ ਲਿਖੀ ਆ, ਕਿਸਮਤ ਟੂ ਲਿਖੀ ਆ, ਸੁਪਨਾ ਲਿਖੀ ਆ, ਲੇਖ ਲਿਖੀ ਆ, ਇੱਦਾਂ ਦੀ ਯਾਰ ਲਿਖ ਲਓ ਕੁਛ। ਨਹੀਂ ਲਿਖਣੀ ਤਾਂ ਜਿੱਦਾਂ ਪਹਿਲਾਂ ਰੁਪਿੰਦਰ ਹੋਣਾਂ ਦੇ ਕੋਲੋਂ ਸੁਰਖੀ ਬਿੰਦੀ ਲਈ ਆ ਜਾਂ ਮੋਹ ਕਿਸੇ ਕੋਲੋਂ ਲਈ ਸੀਗੀ ਤੁਸੀਂ, ਇੱਦਾਂ ਦੀ ਕੋਈ ਕਹਾਣੀ ਲੈ ਕੇ ਯਾਰ ਕਰ ਲਓ ਕੁਛ। ਦਾਦੂ ਵਿਚਾਰਾ ਵਿਜੇ ਕੁਮਾਰ ਅਰੋੜਾ ਸਾਹਿਬ, ਐਡਾ ਨਾਂ ਸੀਗਾ ਉਹਨਾਂ ਦਾ। ਪਹਿਲਾਂ ਤੁਸੀਂ ਸਨ ਆਫ ਸਰਦਾਰ ਵਰਗੀ ਬੇਹੂਦਾ ਜਿਹੀ ਫਿਲਮ ਲਿਖ ਕੇ ਦੇਤੀ ਉਹਨਾਂ ਨੂੰ, ਉੱਥੇ ਉਹਨਾਂ ਦੀ ਮਿੱਟੀ ਪਲੀਤ ਕਰਾਈ ਰਹਿੰਦੀ ਖੁੰਦੀ, ਹੁਣ ਇਹਦੇ ਵਿੱਚ ਕਰਾਉਣ ਲੱਗੇ ਹੋ। ਯਾਰ ਕਮੇਡੀ ਦੇ ਨਾਂ ਤੇ ਕੁਛ ਵੀ ਦਿਖਾ ਦਈਏ, ਇਹ ਕੋਈ ਬੰਦੇ ਵਾਲੀ ਗੱਲ ਨਹੀਂ ਹੈਗੀ। ਧੰਨਵਾਦ। ਨਹੀਂ ਵੱਧ ਘੱਟ ਹੋਰ ਕੁਛ ਨਿਕਲ ਜੂਗਾ।